ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ ਤੇ ਦੂਸਰਾ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਭਾਈ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਅੱਜ ਕੱਲ੍ਹ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਨੇ, ਉਸ ਗੱਲ 'ਚ ਕਿੰਨੀ ਹਕੀਕਤ ਹੈ, ਇਹ ਸਾਰੀਆਂ ਖਬਰਾਂ ਦੇ ਮੁਤੱਲਕ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਬੈਠ ਜਾਓ ਜੇ, ਬਹਿ ਜਾਓ, ਕੋਈ ਨਹੀਂ। ਜਿੱਥੇ ਇੰਨਾ ਸਬਰ ਕੀਤਾ ਹੈ, ਅੱਧੇ ਘੰਟੇ ਨਾਲ ਕਿਸੇ ਨੂੰ ਗਸ਼ ਨਹੀਂ ਪੈ ਜਾਣੀ। ਬਹਿ ਜਾਓ, ਕੋਈ ਨਹੀਂ। ਇੰਨਾ ਕੁ ਹਮੇਸ਼ਾ ਚੇਤਾ ਰੱਖਿਆ ਕਰੋ ਵੀ ਆਪਾਂ ਮਹਾਰਾਜ ਦੀ ਹਜ਼ੂਰੀ 'ਚ 150 ਜੈਕਾਰਾ ਛੱਡ ਦਿੱਤਾ ਜਦੋਂ ਦੇ ਲੱਗੇ ਆ, ਤੇ ਮਹਾਰਾਜ ਦੀ ਹਜ਼ੂਰੀ ਲੱਗੀ ਹੈ ਜਦ ਉੱਠ ਕੇ ਐ ਪਿੱਠ ਵਿਖਾ ਕੇ ਤੁਰੇ ਜਾਂਦੇ ਪਰੇ ਨੂੰ।
ਇਹਦਾ ਕਿਸੇ ਨੇ ਝੁੱਗਾ ਚੌੜ ਕਰ ਦਿੱਤਾ, ਹਕੂਮਤ ਨੇ ਕਹਿਣਾ ਸ਼ਾਂਤੀ ਫੈਲ ਗਈ, ਨੱਥ ਪਾ ਲੈਣ ਇਹਨਾਂ ਨੂੰ। ਤੇ ਜੇ ਉਹਨੂੰ ਕਿਹਾ ਪਠਾਨਕੋਟ 'ਚ ਬੈਠਾ ਤੇ ਤੈਨੂੰ ਕਿਹੜਾ ਬੱਸ ਨਹੀਂ ਇੱਥੋਂ ਇੱਧਰ ਨੂੰ ਆਉਂਦੀ ਜਾਂ ਕੋਈ ਕਾਰ ਨਹੀਂ ਆਉਂਦੀ, ਇੱਥੇ ਆ ਕੇ ਕਰ ਲੈ ਜੋ ਕਰਨਾ। ਇਹ ਜਿਹੜੀਆਂ ਗਿੱਦੜ ਧਮਕੀਆਂ ਦੇਣੀਆਂ ਕਿਸੇ ਹੋਰ ਨੂੰ ਦਿਓ, ਮੌਤ ਦਾ ਸਾਨੂੰ ਕੋਈ ਭੈ ਨਹੀਂ, ਪਰ ਹਾਂ ਇਹ ਹਕੂਮਤ ਨੇ ਤੈਅ ਕਰਨਾ ਕਿ ਹੁਣ ਮੈਂ ਵੇਖਦਾ ਨਾ ਹਕੂਮਤ ਕਿੰਨੀਆਂ ਕੁ FIR ਕਰਕੇ ਬੰਦੇ ਅੰਦਰ ਸੁੱਟਦੀ ਹੈ। ਸਾਡੇ ਨਾਂ ਦੇ ਉੱਤੇ ਤੇ ਮਿੰਟ ਦੇ ਵਿੱਚ ਲੱਗਦਾ ਵੀ ਸਿੱਖਾਂ ਨੂੰ ਅੰਦਰ ਦੇਣਾ ਹੋਵੇ ਤੇ ਇੱਕ ਮਿੰਟ ਨਹੀਂ ਲੱਗਦਾ। ਹੁਣ ਇਹ ਬੰਦੇ ਸ਼ਰੇਆਮ ਧਮਕੀਆਂ ਦੇਣ ਮਾਰਨ ਦੀਆਂ, ਤੇ ਮਰਨ ਤੋਂ ਨਹੀਂ ਅਸੀਂ ਡਰਦੇ, ਕੋਈ ਗੱਲ ਨਹੀਂ, ਪਰ ਇਹ ਹਕੂਮਤ ਵੇਖੇ ਵੀ ਇੱਥੇ ਅਮਨ ਸ਼ਾਂਤੀ ਰੱਖਣੀ ਕਿ ਨਹੀਂ ਰੱਖਣੀ।
ਸਤਿ ਸ਼੍ਰੀ ਅਕਾਲ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਦੀ 24 ਜੂਨ ਨੂੰ ਹੋਣ ਜਾ ਰਹੀ ਹੈ ਰਿਹਾਈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਪਹੁੰਚੇ ਭਾਈ ਅਮ੍ਰਿਤਪਾਲ ਸਿੰਘ ਦੇ ਘਰ। ਕੀ ਹੈ ਇਹਨਾਂ ਹੈਡਲਾਈਨਸ ਦਾ ਪੂਰਾ ਸੱਚ, ਆਓ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਤਕਰੀਬਨ 2 ਲੱਖ ਦੀਆਂ ਵੋਟਾਂ ਦੇ ਨਾਲ, ਲੀਡ ਦੇ ਨਾਲ, ਸਭ ਤੋਂ ਵੱਡੀ ਲੀਡ ਦੇ ਨਾਲ ਪੰਜਾਬ ਦੇ ਵਿੱਚ ਜੇਤੂ ਹੋਏ ਨੇ। ਹਾਲਾਂਕਿ ਉਹਨਾਂ ਨੂੰ ਵੋਟਾਂ ਤਾਂ 4 ਲੱਖ ਤੋਂ ਜ਼ਿਆਦਾ ਪਈਆਂ ਨੇ, ਪਰ ਜੇਕਰ ਵਿਰੋਧੀਆਂ ਦੇ ਮੁਕਾਬਲੇ ਦੇਖੀਏ ਤਾਂ ਉਹਨਾਂ ਦੀ ਜਿੱਤ 2 ਲੱਖ ਤੋਂ ਕਰੀਬ ਵੋਟਾਂ ਤੋਂ ਸੀ, ਜਦਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਹੈ। ਤੇ ਉੱਥੇ ਖਡੂਰ ਸਾਹਿਬ ਹਲਕੇ ਦੇ ਨਾਲ ਨਾਲ ਪੰਜਾਬ ਦੇ ਲੋਕਾਂ ਦਾ ਕਹਿਣਾ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਹੁਣ ਜੋ ਪ੍ਰਸ਼ਾਸਨ ਹੈ, ਸਰਕਾਰ ਹੈ, ਉਸ ਵੱਲੋਂ ਰਿਹਾ ਕਰ ਦੇਣਾ ਚਾਹੀਦਾ ਤਾਂ ਕਿ ਉਹ ਆਪਣੇ ਹਲਕੇ ਦੇ ਲਈ ਕੰਮ ਕਰ ਸਕਣ। ਉੱਥੇ ਹੀ ਜੋ ਰਾਜਨੀਤਿਕ ਮਾਹਰ ਨੇ ਉਹਨਾਂ ਦਾ ਕਹਿਣਾ ਸੀ ਕਿ ਹੁਣ ਦੇਖਣਾ ਹੋਵੇਗਾ ਭਾਈ ਅਮ੍ਰਿਤਪਾਲ ਸਿੰਘ ਨੂੰ ਰਿਹਾ ਕਰਨ ਦਾ ਲਾਹਾ ਕੇਂਦਰ ਸਰਕਾਰ, BJP ਸਰਕਾਰ ਲੈਂਦੀ ਹੈ ਜਾਂ bhagwant Mann ਸਰਕਾਰ, ਸੂਬਾ ਸਰਕਾਰ ਲੈਂਦੀ ਹੈ। ਉੱਥੇ ਹੀ ਇਸ ਪਾਲੇ ਦੇ ਵਿੱਚ ਹੁਣ ਪਹਿਲਾ ਸਕੋਰ ਹਾਸਲ ਕਰ ਲਿਆ BJP ਦੀ ਕੇਂਦਰ ਸਰਕਾਰ ਨੇ, ਜਿੱਥੇ ਕਿ ਲੁਧਿਆਣਾ ਤੋਂ ਜੋ ਉਮੀਦਵਾਰ ਹਾਰ ਗਏ ਸਨ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੂੰ ਕਿ ਕੇਂਦਰ ਦੇ ਵਿੱਚ ਰਾਜ ਮੰਤਰੀ ਬਣਾਇਆ ਗਿਆ, ਉਹਨਾਂ ਨੇ ਪਹਿਲ ਕੀਤੀ ਇਸ ਮਾਮਲੇ ਤੇ, ਜਿਨ੍ਹਾਂ ਨੇ ਵੱਡਾ ਬਿਆਨ ਦਿੱਤਾ ਹੈ ਕਿ ਉਹ BJP ਅਤੇ ਸਿੱਖਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਜੋ ਕੁੜੱਤਣ ਹੈ ਉਸ ਨੂੰ ਦੂਰ ਕਰ ਦੇਣਗੇ। ਉਹਨਾਂ ਦਾ ਕਹਿਣਾ ਸੀ ਕਿ ਕਾਂਗਰਸ ਦੇ ਨਾਲ ਤਾਂ ਸਿੱਧੇ ਤੌਰ ਤੇ ਸਿੱਖਾਂ ਦੀ ਟੱਕਰ ਹੈ ਹੀ 1984 ਦੇ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਹਮਲੇ ਤੋਂ ਬਾਅਦ, ਪਰ BJP ਨਾਲ ਤਾਂ ਕੋਈ ਰੌਲਾ ਹੀ ਨਹੀਂ ਸੀ, ਪਰ ਜੋ ਥੋੜ੍ਹੀ ਬਹੁਤ ਕੁੜੱਤਣ ਹੈ ਉਸ ਨੂੰ ਦੂਰ ਕਰ ਦੇਣਗੇ। ਤੇ ਅੱਜ ਉਹ ਪੰਜਾਬ ਆਏ ਹਨ, ਜਿੱਥੇ ਕਿ ਉਹਨਾਂ ਨੇ ਪਾਰਟੀ ਵਰਕਰਾਂ ਦੇ ਨਾਲ ਇੱਕ ਮੀਟਿੰਗ ਨੂੰ ਸੰਬੋਧਨ ਕੀਤਾ ਅਤੇ ਕਈ ਅਹਿਮ ਮਸਲਿਆਂ ਤੇ ਗੱਲਬਾਤ ਕੀਤੀ। ਉੱਥੇ ਹੀ ਰਵਨੀਤ ਸਿੰਘ ਬਿੱਟੂ ਨੇ ਐਲਾਨ ਕੀਤਾ ਕਿ ਉਹ ਭਾਈ ਅਮ੍ਰਿਤਪਾਲ ਸਿੰਘ ਦੇ ਮਾਪਿਆਂ ਨੂੰ, ਸਰਦਾਰ ਤਰਸੇਮ ਸਿੰਘ ਅਤੇ ਮਾਤਾ ਬਲਵਿੰਦਰ ਕੌਰ ਨੂੰ ਉਹਨਾਂ ਦੇ ਘਰ ਪਿੰਡ ਜੱਲੂਪੁਰ ਖੇੜਾ ਜਾ ਕੇ ਮਿਲਣਗੇ ਅਤੇ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਮਾਮਲੇ ਤੇ ਖਾਸ ਗੱਲਬਾਤ ਕਰਨਗੇ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਇਹ ਵੀ ਪੁੱਛਣਗੇ ਕਿ ਉਹਨਾਂ ਦੀ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਜੇਲ੍ਹ ਦੇ ਵਿੱਚ ਕੀ ਕੀ ਗੱਲਬਾਤ ਹੋਈ ਹੈ। ਦੱਸ ਦਈਏ ਕਿ ਇਸ ਸਭ ਨੂੰ ਜੋ ਰਾਜਨੀਤਿਕ ਮਾਹਰ ਨੇ, ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਦੀ ਬੀਜੇਪੀ ਸਰਕਾਰ ਨੇ ਇਸ ਚੀਜ਼ ਦਾ ਲਾਹਾ ਲਿਆ ਜਿਸ ਦੇ ਵਿੱਚ bhagwant Mann ਦੀ ਸੂਬਾ ਸਰਕਾਰ ਪਛੜ ਗਈ ਹੈ ਅਤੇ ਜੇਕਰ ਭਾਈ ਅਮ੍ਰਿਤਪਾਲ ਸਿੰਘ ਨੂੰ ਰਿਹਾਈ ਦਾ ਜੋ ਸਕੋਰ ਹੈ ਬੀਜੇਪੀ ਦੇ ਖਾਤੇ ਵਿੱਚ ਜਾਂਦਾ ਹੈ ਤਾਂ ਆਉਣ ਵਾਲੀਆਂ 2027 ਦੀਆਂ ਚੋਣਾਂ ਦੇ ਵਿੱਚ ਬੀਜੇਪੀ ਨੂੰ ਵੱਡਾ ਲਾਭ ਮਿਲ ਸਕਦਾ ਹੈ ਸਿੱਖ ਵੋਟਾਂ ਦੇ ਰੂਪ ਦੇ ਵਿੱਚ। ਤੁਹਾਡੇ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਉੱਥੇ ਹੀ ਇਸ ਮੌਕੇ ਭਾਈ ਅਮ੍ਰਿਤਪਾਲ ਸਿੰਘ ਦੀ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਇੱਕ ਖਾਸ ਵੀਡੀਓ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਖਾਸ ਗੱਲ ਦੇਖਣ ਨੂੰ ਮਿਲੇਗੀ, ਸੋ ਪੂਰੀ ਵੀਡੀਓ ਦੇਖਣ ਤੋਂ ਬਾਅਦ ਜਰੂਰ ਕਮੈਂਟ ਕਰਕੇ ਦੱਸਣਾ ਤੁਹਾਨੂੰ ਕੀ ਖਾਸ ਦੇਖਿਆ, ਕੀ ਤੁਸੀਂ ਖਾਸ ਨੋਟ ਕੀਤਾ ਇਸ ਵੀਡੀਓ ਦੇ ਵਿੱਚ। ਸੋ ਆਓ ਦੇਖੋ ਹੁਣ ਇਹ ਵੀਡੀਓ, ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ UnlimitedGyan ਦੇ ਨਾਲ।
कभी पहले उन्होंने कोई नोटिस भेजा कि हाँ कि तुम गिरफ्तारी दो?
ਦੇ ਪਿੱਛੇ ਸਿੱਧਾ ਸਿੱਧਾ ਕਾਰਨ ਇਹ ਲੱਗ ਰਿਹਾ ਮੈਨੂੰ ਕਿ ਭਾਈ ਸਾਹਿਬ ਨੂੰ ਇਨਕਾਊਂਟਰ ਕਰਨ ਦੀਆਂ ਤਿਆਰੀਆਂ ਹੋ ਰਹੀਆਂ।
You have 80,000 police personnel, but then how Amritpal escaped?
14 ਥਾਵਾਂ ਤੋਂ ਮਹਾਰਾਜ ਨੇ ਸਾਡੀ ਰਾਖੀ ਕੀਤੀ, 14 ਨਾਕੇ ਜਿੱਥੋਂ ਲੰਘੇ ਅਸੀਂ।
अमृतपाल सिंह के खिलाफ एनएसए के ਵਾਰੰਟਸ ਇਸ਼ੂ हुए थे। ਉਹਨੂੰ ਡਿਬਰੂਗੜ੍ਹ ਵਾਸਤੇ ਜਿਹੜਾ ਰਵਾਨਾ ਪੰਜਾਬ ਪੁਲਿਸ ਨੇ ਕਰ ਦਿੱਤਾ ਹੈ।
ਇਹ ਗ੍ਰਿਫਤਾਰੀ ਜਿਹੜੀ ਹੈ, ਇਹ ਅੰਤ ਨਹੀਂ, ਇਹ ਸ਼ੁਰੂਆਤ ਹੈ।
ਭਾਈ ਸਾਹਿਬ ਜਦੋਂ ਦੁਬਈ ਤੋਂ ਆਏ, ਉਹਨਾਂ ਨੇ ਆਣ ਕੇ ਇੱਥੇ ਪੰਜਾਬ 'ਚ ਮਾਹੌਲ ਵੇਖਿਆ। ਬਹੁਤ ਹੀ ਨੌਜਵਾਨੀ ਜਿਹੜੀ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੀ ਸੀ।
ਖਾਲਸਾ ਵਹੀਰ ਜਿਹਨੇ ਪੰਜਾਬ ਦੇ ਵਿੱਚ ਹਜ਼ਾਰਾਂ ਹੀ ਨੌਜਵਾਨਾਂ ਦਾ ਨਸ਼ਾ ਛੁਡਾਇਆ, ਹਜ਼ਾਰਾਂ ਘਰ ਬਚਾਏ, ਉਸ ਨੂੰ ਰੋਕਣ ਦਾ ਇੱਕ ਬਹੁਤ ਯਤਨ ਸੀ ਹਕੂਮਤ ਵੱਲੋਂ।
जिन बैरकों में अमृतपाल के समर्थकों को रखा गया है, वहां सुरक्षा का कड़ा पहरा है।
ਮੇਰੀ ਓਟ ਉਸ ਤੇ ਹੈ, ਮੇਰੀ ਓਟ ਦੁਨਿਆਵੀ ਨਾ ਤੇ ਅਦਾਲਤਾਂ ਤੇ ਹੈ, ਨਾ ਕਿਸੇ ਹੋਰ ਗੱਲ ਤੇ ਹੈ। ਮੇਰੀ ਓਟ ਸਤਿਗੁਰ ਸੱਚੇ ਪਾਤਸ਼ਾਹ ਦੀ ਕਚਹਿਰੀ ਤੇ।
ਛੋਟੇ ਤੋਂ ਛੋਟਾ ਲੈ ਕੇ ਵੱਡੇ ਤੋਂ ਵੱਡਾ ਨਸ਼ਾ ਕੋਈ ਨਹੀਂ ਛੱਡਿਆ।
ਬਹੁਤ ਹੀ ਮਾਵਾਂ ਇੱਥੇ ਰੋਂਦੀਆਂ ਸੀ, ਆਣ ਕੇ ਕੁਰਲਾਉਂਦੀਆਂ ਸੀ ਕਿ ਸਾਡੇ ਪੁੱਤ ਨਸ਼ੇ ਚੋਂ ਕੱਢੋ। ਤੇ ਉਹਨਾਂ ਨੂੰ ਉਹਨੇ ਨਸ਼ੇ ਚੋਂ ਕੱਢ ਕੇ ਆਮ ਗੁਰੂ ਦੇ ਲੜ ਲਾਇਆ, ਅੰਮ੍ਰਿਤ ਛਕਾਇਆ।
ਦੇਖੋ, ਇਹ ਡਰੱਗ ਪਤਾ ਕੀ ਹੈ?
ਇਹ ਇਕੱਲਾ ਤੁਹਾਡਾ ਜੀਵਨ ਨਹੀਂ ਖਰਾਬ ਕਰਦਾ ਜਿਹੜੇ ਤੁਸੀਂ ਲੱਗੇ ਹੋਏ ਜੋ, ਤੁਹਾਡੀਆਂ ਨਸਲਾਂ ਦੇ ਤੇ ਪ੍ਰਭਾਵ ਪਾਊਗਾ। ਤੁਹਾਡੇ ਕੁੱਖਾਂ 'ਚ, ਮਾਵਾਂ ਦੀਆਂ ਕੁੱਖਾਂ 'ਚ ਮਰਦ ਸੂਰਮੇ ਨਹੀਂ ਪੈਦਾ ਹੋਣਗੇ। ਸੋ ਜਿਹੜੇ ਨੌਜਵਾਨਾਂ ਨੂੰ ਇਹ ਲਤ ਲੱਗ ਗਈ, ਆਦਤ ਪੈ ਗਈ ਹੈ, ਆਦਤ ਦਵਾਈਆਂ ਦਵਾਈਆਂ ਨਾਲ ਘੱਟ ਛੁੱਟਦੀ ਹੁੰਦੀ ਹੈ, ਮਹਾਰਾਜ ਦੇ ਲੜ ਲੱਗ ਕੇ ਛੁੱਟ ਜਾਂਦੀ ਹੈ। ਸੋ ਅਸੀਂ ਸੱਦਾ ਦਿੰਨੇ ਹਾਂ ਸਭ ਨੌਜਵਾਨਾਂ ਨੂੰ ਪੰਜਾਬ 'ਚੋਂ ਵੀ ਤੁਸੀਂ ਪਹੁੰਚੋ, ਕੋਈ ਮਾੜਾ ਚੰਗਾ ਜਗ੍ਹਾ ਬਣਾ ਲਾਂਗੇ, ਆਓ ਕੋਈ ਨਹੀਂ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੇ ਸੇਵਾ ਦਾ ਪਹਿਰਾ ਲੱਗੂਗਾ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਾਣੀ ਪੜ੍ਹਨੀ ਹੈ, ਨਾਮ ਜਪਣਾ ਹੈ, ਸਿਮਰਨ ਕਰਨਾ ਹੈ, ਸ਼ਸਤਰ ਵਿੱਦਿਆ ਲੈਣੀ ਹੈ, ਤਿਆਰ ਬਰ ਤਿਆਰ ਹੋ ਕੇ ਖੰਡੇ ਬਾਟੇ ਦੀ ਪੌਲ ਛਕਣੀ ਹੈ। ਜਦੋਂ ਪੌਲ ਮਰਿਆਂ ਨੂੰ ਜੀਂਦਾ ਕਰ ਸਕਦੀ, ਤੁਹਾਡਾ ਨਸ਼ਾ ਵੀ ਛੁਡਾ ਸਕਦੀ ਹੈ।
ਜਿਹੜਾ ਨਸ਼ਾ ਏ, ਇਹ ਹਕੂਮਤ ਗੋਲੀ ਚਲਾਉਣ ਨਾਲੋਂ ਸੌਖਾ ਲੱਗਦਾ ਇਹਨਾਂ ਨੂੰ। ਜਦੋਂ ਤੁਹਾਡਾ ਸੋਸ਼ਲ, ਜਦੋਂ ਤੁਹਾਡਾ ਸਰੀਰਕ ਜੈਨੋਸਾਈਡ ਹੋ ਜਾਂਦਾ, ਮਾਨਸਿਕ ਤੌਰ ਤੇ ਤੁਸੀਂ ਗੁਲਾਮ ਹੋ ਜਾਂਦੇ ਆ, ਤੇ ਹਕੂਮਤਾਂ ਨੂੰ ਜ਼ਿਆਦਾ ਕੋਈ ਤੁਹਾਡੇ ਵਾਸਤੇ ਪ੍ਰੋਪੋਗੰਡਾ ਨਹੀਂ ਕਰਨਾ ਚਾਹੁੰਦੇ ਉਹ।
ਗਲੀ ਗਲੀ 'ਚ ਨਸ਼ਾ ਵਾ। ਪਹਿਲਾਂ ਤਾਂ 84 ਵੇਲੇ ਧੱਕੇ ਨਾਲ ਮਾਰੇ ਸੀਗੇ, ਫਿਰ 84 ਖਤਮ ਹੋਈ ਤਾਂ ਹੁਣ ਉਹਨਾਂ ਨੇ ਕੁਝ ਇੱਦਾਂ ਇੰਟਰੋਡਿਊਸ ਕਰਤਾ ਪੰਜਾਬ 'ਚ ਕਿ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਆਪਦੀ ਖੁਸ਼ੀ ਨਾਲ ਮਰ ਰਹੀ ਆ, ਕੋਈ ਧੱਕਾ ਨਹੀਂ ਗਾ, ਕੋਈ ਬੰਦਸ਼ ਨਹੀਂ ਗੀ, ਖੁਸ਼ੀ ਨਾਲ ਮਰ ਰਹੀ ਆ, ਨਾਲੇ ਆਪ ਤਾਂ ਮਰ ਰਹੀ ਆ, ਆਪਦੇ ਮਾਂ ਪਿਓ ਨੂੰ ਵੀ ਮਾਰ ਰਹੀ ਆ। ਇਹ ਚੀਜ਼ ਆ ਕਿ ਹਰ ਗਲੀ ਹਰ ਘਰ ਨਸ਼ਾ ਵਾ। ਹੁਣ ਕੋਈ ਘਰ ਹੋਊਗਾ ਜਿਹਦੇ ਘਰੇ ਨਸ਼ਾ ਨਹੀਂ ਹੋਊਗਾ, ਪਰ ਮੈਨੂੰ ਨਹੀਂ ਲੱਗਦਾ ਜੇ ਇਹੀ ਚੀਜ਼ ਚੱਲਦੀ ਰਹੀ ਕਿ ਉਹ ਵੀ ਘਰ ਕਿੰਨਾ ਟਾਈਮ ਬਚਿਆ ਰਹੂਗਾ। ਸੰਗਤ ਉਹੋ ਜਿਹੀ ਹੋ ਜਾਂਦੀ ਹੈ ਬੰਦੇ ਦੀ।
ਜੋ ਵੀ ਨਸ਼ਾ ਹੈਗਾ ਦੁਨੀਆ ਤੇ ਆਪਾਂ ਛੱਡਿਆ ਕੋਈ ਨਹੀਂ। ਸਮੈਕ, ਹੀਰੋਇਨ, ਟੀਕੇ, ਕੋਕੀਨ, ਆਈਸ ਦੁਬਈ 'ਚ ਤੇ ਡੋਡੇ, ਭੁੱਕੀ, ਸਾਰਾ ਕੁਛ ਹੀ ਕੀਤਾ ਹੈ।
ਇੱਥੇ ਟੀਕੇ ਲਾਉਂਦਾ ਹੁੰਦਾ ਸੀਗਾ ਜੀ। ਆਹ ਸਾਰੇ ਭਰੇ ਪਏ ਸੀਗੇ ਜੀ ਬਾਹਾਂ ਦੇ ਨਿਸ਼ਾਨ, ਇੱਧਰ ਵੀ ਸੀਗੇ, ਟੋਟਲੀ ਇਹ ਭਰੇ ਪਏ ਸੀਗੇ। ਆਹ ਸੀਗੇ ਜੀ ਬਸ, ਇੱਧਰ ਤਾਂ ਇੱਧਰ ਲਾਉਂਦਾ ਹੁੰਦਾ ਸੀ।
ਤੁਹਾਡੇ ਅੰਦਰ ਕੌਮ ਦਾ ਜਜ਼ਬਾ ਬਹੁਤ ਤਗੜਾ ਪਿਆ। ਤੁਹਾਨੂੰ ਨਹੀਂ ਪਤਾ ਵੀ ਤੁਸੀਂ ਕੌਮ ਵਾਸਤੇ ਕਿੰਨੇ ਜ਼ਰੂਰੀ। ਅਸੀਂ ਕਿਉਂ ਨੌਜਵਾਨਾਂ ਨੂੰ ਸਾਂਭ ਰਹੇ ਹਾਂ? ਕਿਉਂਕਿ ਸਾਨੂੰ ਪਤਾ ਹੈ ਸਾਡੀ ਕੌਮ ਦੇ ਨੌਜਵਾਨੀ ਜਿਹੜੀ ਹੈ ਸਾਡੇ ਵਾਸਤੇ ਕਿੰਨੀ ਜ਼ਰੂਰੀ ਹੈ।
ਆਪਣੀ ਮਾਂ ਹੀ ਮੰਨੋ ਵੀ ਜੇ ਕਹਿ ਦੇਣਾ ਵੀ ਮੈਂ ਇੱਥੇ ਚੱਲਾਂ, ਉਹਨੇ ਕਹਿਣਾ ਤੂੰ ਤੇਰਾ ਕੀ ਪਤਾ ਕਿੱਥੇ ਮਰਨਾ ਆ। ਤੇ ਇਹ ਲਾ ਲਓ ਵੀ ਜੇ ਆਹ ਕਮਰੇ 'ਚ ਮੈਂ ਪਿਆ, ਜੇ ਉੱਧਰੋਂ ਹਾਕ ਮਾਰਤੀ ਉਹਨੇ ਕਹਿਣਾ ਹੈ ਨਹੀਂ ਇੱਥੇ, ਨਹੀਂ ਹੈ ਨਹੀਂ ਗਾ। ਇੱਕ ਮਰਿਆ ਹੀ ਹੋਇਆ ਸੀਗਾ।
ਸਾਡਾ ਮਕਸਦ ਇਹ ਆ ਵੀ ਨੌਜਵਾਨਾਂ ਨੂੰ ਸੰਗਤ ਦੇਣੀ, ਜਿਹੜੀ ਸੰਗਤ, ਕਿਉਂਕਿ ਸੰਗਤ ਤੋਂ ਬਿਨਾਂ ਮਨੁੱਖ ਬਦਲ ਨਹੀਂ ਸਕਦਾ। ਇਹ ਨੌਜਵਾਨ ਜਦੋਂ 6-6 ਮਹੀਨੇ ਸੈਂਟਰਾਂ 'ਚ ਰਹਿ ਕੇ ਵਾਪਸ ਆਉਂਦੇ ਆ, ਜਦੋਂ ਉਹਨਾਂ ਦੀ ਬਾਡੀ ਨੂੰ ਨਸ਼ਾ ਨਹੀਂ ਚਾਹੀਦਾ, ਫਿਰ ਵੀ ਉਹਨਾਂ ਦੇ ਮਨ 'ਚੋਂ ਚੀਜ਼ ਨਿਕਲਦੀ ਨਹੀਂ, ਕਿਉਂਕਿ ਉਹਨਾਂ ਦੀ ਸੰਗਤ ਉਹ ਹੈ। ਸੋ ਸਾਡਾ ਮਕਸਦ ਇਹ ਆ ਵੀ ਇੱਥੇ ਜਿਹੜਾ ਨੌਜਵਾਨ ਆਉਂਦਾ ਉਹਨੂੰ ਐਸੀ ਸੰਗਤ ਮਿਲੇ, ਜਿਸ ਸੰਗਤ ਦੇ ਵਿੱਚ ਰਹਿ ਕੇ, ਜੋ ਕਹਿੰਦੇ ਨੇ ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਉਹੋ ਹੀ ਨੌਜਵਾਨ ਪਿਆਰੇ ਇਹਨਾਂ ਨੂੰ ਅੱਗੇ ਮਿਲਣ ਜਿਨ੍ਹਾਂ ਦੇ ਨਾਲ ਜੁੜ ਕੇ ਬਾਣੀ ਬਾਣੀ ਦੇ ਧਾਰਨੀ ਬਣਨ।
ਉਹ ਵੀ ਖਾਧੀ? ਕਿੰਨੀਆਂ?
ਇੱਕ ਖਾਧੀ।
ਕਦੋਂ?
ਕੱਲ।
ਅੱਜ?
ਅੱਜ ਨਹੀਂ ਬਾਬਾ ਜੀ ਕੋਈ ਖਾਧੀ।
ਖਾਧੀ ਕਿ ਨਹੀਂ ਖਾਧੀ?
ਜ਼ਬਾਨ ਵਾਲੀ ਗੋਲੀ
ਅੱਜ ਕੀ ਖਾਧਾ ਇਹਨੇ?
ਕੱਲ।
ਅੱਜ ਖਾਧੀ?
ਮੈਂ ਅੱਜ ਵੀ ਲਾਇਆ, ਝੂਠ ਨਹੀਂ ਮੈਂ ਬੋਲਣਾ।
ਟੀਕਾ ਲਾਇਆ?
ਹਾਂਜੀ।
ਝੂਠ ਮੈਨੂੰ ਬੋਲੀ ਨਾਲ।
ਮੈਂ ਐਵੇਂ ਗੱਲ, ਮੈਂ ਝੂਠ ਕਾਹਨੂੰ ਬੋਲਾਂ?
ਦੋ ਜਣੇ ਤੈਨੂੰ ਛੱਡਣ ਆਏ, ਉਹਨਾਂ ਦੇ ਸਾਹਮਣੇ ਝੂਠ ਮਾਰੀ ਜਾਂਦਾ। ਜੇ ਤਾਂ ਉਹਨਾਂ ਨੂੰ ਨਾ ਪਤਾ ਹੋਵੇ ਫਿਰ ਤਾਂ ਹੈ।
ਮਹਾਰਾਜ ਕਿਸੇ ਤਰ੍ਹਾਂ ਮੇਰੇ
ਮਾਵਾਂ, ਧੀਆਂ, ਭੈਣਾਂ ਸਾਰੀਆਂ ਇੱਥੇ ਆਉਂਦੀਆਂ, ਉਹਨਾਂ ਦਾ ਜਿਹੜਾ ਦਰਦ ਆ ਉਹ ਬਿਆਨ ਤਾਂ ਨਹੀਂ ਕੀਤਾ ਜਾ ਸਕਦਾ, ਪਰ ਸਾਨੂੰ ਇਹ ਗੱਲ ਦਾ ਦਰਦ ਜ਼ਰੂਰ ਆ ਕਿ ਕਿਵੇਂ ਸਾਡੀ ਕੌਮ ਨੂੰ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਗੁਲਾਮੀ ਆ ਜਿਹੜੀ, ਉਹ ਅਸੀਂ ਪ੍ਰਤੱਖ ਦੇਖ ਰਹੇ ਹਾਂ।
ਕੁਛ ਲੀਡਰਾਂ ਦੇ ਨਾਲ ਥੋੜ੍ਹੇ ਲਿੰਕ ਸੀਗੇ, ਤਾਂ ਉਹਨਾਂ ਨਾਲ ਬਹਿ ਕੇ ਬਸ ਕੰਮ ਖਰਾਬ ਹੁੰਦਾ ਗਿਆ। ਹੌਲੀ ਹੌਲੀ ਪੈਸੇ ਦਿੰਦੇ ਸੀ, ਫਿਰ ਸ਼ਰਾਬ ਦੇਣ ਲੱਗ ਪਏ ਲੀਡਰ, ਫਿਰ ਉਹੀ ਚਿੱਟਾ, ਫੀਮ ਇੱਦਾਂ ਦੇਣ ਲੱਗ ਪਏ।
ਇਹ ਸੋਚ ਲਿਆ ਸੀ ਵੀ ਮਰ ਗਏ ਆ। ਮੈਂ ਤਾਂ ਇਹ ਸੋਚਿਆ ਸੀ ਵੀ ਭਾਈ ਬਸੰਤ ਸਿੰਘ ਜੀ ਜੇ ਨਹੀਂ ਲੱਗਣ ਰੱਖਣਗੇ, ਉਹ ਬੋਹੜ ਥੱਲੇ ਫਾਹ ਲੈ ਕੇ ਮਰ ਜਾਣਾ ਆ ਵੀ ਇਹਨਾਂ ਦੇ ਸਿਰ ਚੜ੍ਹ ਕੇ। ਇੰਨਾ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਗਿਆ ਸੀ ਵੀ।
ਹੁਣ ਇਹ ਸੱਚਾਈ ਕਿਸੇ ਤੋਂ ਲੁਕੀ ਹੈ? ਕੋਈ ਬੰਦਾ ਇੱਥੇ ਹੱਥ ਖੜਾ ਕਰਕੇ ਕਹਿ ਦੇਵੇ ਵੀ ਉਹਨਾਂ ਦੇ ਪਿੰਡ 'ਚ ਇੱਕ ਨੌਜਵਾਨ ਚਿੱਟਾ ਨਹੀਂ ਪੀਂਦਾ ਤੇ ਚਿੱਟੇ ਨਾਲ ਮਰਿਆ ਨਹੀਂ। ਕੋਈ ਇੱਕ ਬੰਦਾ, ਇੱਕ ਭੈਣ ਇੱਥੇ ਹੱਥ ਖੜਾ ਕਰਕੇ ਕਹਿ ਸਕਦਾ ਇਹ ਗੱਲ? ਜੇ ਨਹੀਂ ਕਹਿ ਸਕਦਾ ਤਾਂ ਫਿਰ ਖਾਲਸਾ ਜੀ ਇਹ ਨਸਲ ਕੁਸ਼ੀ ਨਹੀਂ ਤੇ ਹੋਰ ਕੀ ਹੈ?
ਇੱਥੇ ਆ ਕੇ ਭਾਈ ਸਾਹਿਬ ਨੇ ਪ੍ਰਚਾਰ ਕੀਤਾ, ਇਹਨੇ ਮੋਬਾਈਲ ਤੇ ਭਾਈ ਸਾਹਿਬ ਦਾ ਪ੍ਰਚਾਰ ਸੁਣਿਆ ਤੇ ਇਹਨੇ ਘਰਦਿਆਂ ਅੱਗੇ ਮੰਗ ਰੱਖੀ ਵੀ ਮੈਂ ਉਹ ਸੈਂਟਰਾਂ 'ਚ ਵੀ ਛੱਡ ਲਿਆ, ਤੁਸੀਂ ਸਾਰਾ ਕੁਝ ਕਰ ਲਿਆ, ਵੀ ਹੁਣ ਮਰਨ ਵਾਲਾ ਰਾਹ ਹੀ ਆ, ਹੋਰ ਕੁਛ ਨਹੀਂ ਗਾ। ਕਈ ਵਾਰੀ ਇਹਨੇ ਧਮਕੀ ਵੀ ਦਿੱਤੀ ਘਰੇ, ਜੋ ਪੈਸੇ ਨਹੀਂ ਮਿਲਦੇ ਵੀ ਮੈਂ ਮਰਦਾ। ਫਿਰ ਚੱਲ ਮਾਂ ਸੀ ਇਕੱਲੀ, ਉਹਨੂੰ ਤਰਸ ਆ ਜਾਂਦਾ ਸੀ, ਇਹਨੂੰ ਪੈਸੇ ਫੇਰ ਦੇ ਦਿੰਦੇ। ਤੇ ਫਿਰ ਇਹ ਕਹਿੰਦਾ ਵੀ ਮੈਂ ਜਾਂ ਤਾਂ ਮਰ ਜੂੰਗਾ ਵੀ ਨਸ਼ਾ ਕਰਕੇ ਕਿਸੇ ਦਿਨ ਟੀਕਾ ਲਾ ਕੇ, ਤੇ ਜਾਂ ਫਿਰ ਮੈਨੂੰ ਭਾਈ ਸਾਹਿਬ ਕੋਲੇ ਛੱਡਿਓ ਵੀ ਮੈਂ ਇਹ ਵਿਚਾਰ ਸੁਣਦਾ ਹੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਛੱਡ ਗਿਆ, ਕਿਉਂਕਿ ਆਉਣ ਸਾਰ ਟੀਕੇ ਤਾਂ ਇਹਦੇ ਬੰਦ ਹੋ ਗਏ, ਇੱਥੇ ਨਸ਼ਾ ਮਿਲਣਾ ਨਹੀਂ ਸੀਗਾ। ਨਾਲ ਰਹਿਣ ਨਾਲ ਗੁਰਬਾਣੀ ਨਾਲ ਜੁੜਿਆ ਤੇ ਅੰਮ੍ਰਿਤਪਾਨ ਕੀਤਾ ਇਹਨੇ, ਮਹਿਤੇ ਕੀਤਾ, ਵਹੀਰ ਦੇ ਵਿੱਚ ਹੀ ਕੀਤਾ।
ਪੰਜਾਬ ਨੂੰ ਚਿੱਟਾ ਖਤਮ ਕਰ ਰਿਹਾ ਜੀ ਤੇ ਭਾਈ ਜੀ ਚਿੱਟਾ ਬੰਦ ਕਰਕੇ ਇੱਕ ਸਿੱਖ ਕੌਮ ਦੇ ਨਾਲ ਜੋੜ ਰਹੇ ਨੇ ਸਾਰਿਆਂ ਨੂੰ।
ਪੰਜਾਬ ਦੀ ਜਵਾਨੀ ਦਾ ਘਾਣ ਹੋਣੋਂ ਹਟ ਰਿਹਾ ਜੀ।
ਹਾਂਜੀ,
ਵਧੀਆ ਗੱਲ ਹੈ ਜੀ। ਜਿਹੜੇ ਲੋਕ ਬਾਹਰ ਰਹਿ ਰਹੇ ਸੀ ਉਹਨਾਂ ਦੇ ਵੀ ਮਾਈਂਡ ਚੇਂਜ ਹੋ ਰਹੇ ਨੇਗੇ ਵੀ ਅਸੀਂ ਇੱਥੇ ਰਹਿ ਕੇ ਆਪਦੀ ਕੌਮ ਦੇ ਲਈ ਕੁਝ ਕਰੀਏ ਜੀ।
ਮੇਰੀ ਪਹਿਲੀ ਮੁਲਾਕਾਤ ਭਾਈ ਸਾਹਿਬ ਨਾਲ ਬਹਿਬਲ ਕਲਾਂ ਵਿੱਚ ਹੋਈ ਸੀ ਤੇ ਉਦੋਂ ਬਾਅਦ ਮੈਂ ਮਨ 'ਚ ਇਹ ਧਾਰ ਲਿਆ ਕਿ ਮੈਂ ਉਹਦਾ ਸਭ ਕੁਝ ਛੱਡ ਕੇ ਮੈਂ ਭਾਈ ਸਾਹਿਬ ਨਾਲ ਜੁੜਨਾ ਚਾਹੁੰਦਾ ਹਾਂ। ਭਾਈ ਸਾਹਿਬ ਨਾਲ ਆਪਣਾ ਦਿਲੋਂ ਪਿਆਰ ਆ। ਆਪਾਂ ਦੂਜਾ ਪਹਿਲਾਂ ਦੀਪ ਸਿੱਧੂ ਬਾਈ ਨੂੰ ਗਵਾ ਬੈਠੇ ਆ ਤੇ ਮੈਂ ਨਹੀਂ ਹੁਣ ਚਾਹੁੰਦਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਗਵਾਇਆ ਜਾਵੇ।
ਬਾਈ ਦੀਪ ਸਿੱਧੂ ਦੇ ਬੋਲਾਂ ਦੇ ਵਿੱਚੋਂ ਆਜ਼ਾਦੀ ਦੇ ਜਿਹੜੇ ਸੁਨੇਹੇ ਨੌਜਵਾਨਾਂ ਤੱਕ ਪਹੁੰਚ ਰਹੇ ਸੀ ਤੇ ਨੌਜਵਾਨਾਂ ਨੂੰ ਆਪਣੇ ਆਪ ਆਪਣੇ ਮਨਾਂ ਦੇ ਵਿੱਚੋਂ ਕੌਮ, ਧਰਮ ਤੇ ਦੇਸ਼ ਦੀ ਆਜ਼ਾਦੀ ਦਾ ਰਾਹ ਦੱਸ ਰਿਹਾ ਸੀ। ਇਸ ਕਰਕੇ ਜਿਹੜੀ ਹਕੂਮਤ ਆ ਉਹਨੂੰ ਇਹ ਬਰਦਾਸ਼ਤ ਨਹੀਂ ਹੋਇਆ।
ਜਦੋਂ ਤੱਕ ਤੁਸੀਂ ਆਪਦੇ ਆਪ ਨੂੰ ਸਿੱਖ ਕਹਿੰਦੇ ਹੋ, ਜਦੋਂ ਤੱਕ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੁੰਦੇ ਹੋ ਤੇ ਉੱਥੋਂ ਤੁਹਾਨੂੰ ਇਨਸਪੀਰੇਸ਼ਨ ਮਿਲਦੀ ਆ, ਤੁਸੀਂ ਇਹਨਾਂ ਲਈ ਇੱਕ ਹੋ ਤੇ ਤੁਹਾਡੇ ਤੇ ਇਹ ਹਮਲੇ ਉਵੇਂ ਹੀ ਕਰਨਗੇ, ਚਾਹੇ ਤੁਸੀਂ ਪੰਜਾਬ 'ਚ ਬੈਠੇ ਹੋ ਚਾਹੇ ਬਾਹਰ ਬੈਠੇ।
ਪਹਿਰਾ ਦਿਆਂਗੇ ਠੋਕ ਕੇ, ਦੀਪ ਸਿੱਧੂ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸੰਤ ਭਿੰਡਰਾਂ ਵਾਲੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸੰਤ ਭਿੰਡਰਾਂ ਵਾਲੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਕਰਿਆਨਾ ਸਟੋਰ ਆਪਣਾ। ਤੁਹਾਡੇ ਹੁਕਮ ਦੇ ਅਨੁਸਾਰ ਆਪਾਂ ਜੋ ਵੀ ਤੰਬਾਕੂ ਬੀੜੀ ਸਾਰਾ ਬੰਦ ਕੀਤਾ।
ਚੜ੍ਹਦੀ ਕਲਾ,
ਬਾਕੀ ਵਾਹਿਗੁਰੂ ਦੇ ਚਰਨਾਂ ਜ਼ਰੂਰ ਹਾਜ਼ਰ ਹੋਵਾਂਗੇ।
ਚੜ੍ਹਦੀ ਕਲਾ, ਮਾਲਕ ਕਿਰਪਾ ਕਰਨ, ਸੱਚੇ ਪਾਤਸ਼ਾਹ ਕਿਰਪਾ ਕਰਨ। ਜਿਹੜੀ ਗਲੀ 'ਚ ਨਿਕਲ ਜਾਓ ਉਹ ਤਮਾਕੂ ਨਾਲ ਭਰੀ ਪਈ ਹੈ। ਜਿਹੜੇ ਪਾਸੇ ਨੂੰ ਤੁਰ ਜਾਓ ਤੁਹਾਨੂੰ ਸਰਿੰਜਾਂ ਟੀਕੇ ਲੱਭ ਜਾਂਦੇ ਨੇ। ਨਹੀਂ, ਅਸੀਂ ਤੇ ਆਪਣੇ ਤਰੀਕੇ ਨਾਲ ਹੀ ਰੋਕਾਂਗੇ ਨਾ। ਮੈਂ ਤੇ ਇੱਥੋਂ ਤੱਕ ਕਿਹਾ ਵੀ ਪੰਜਾਬ ਦੇ ਵਿੱਚ ਜਿੰਨੇ ਦੁਕਾਨਦਾਰ ਨੇ ਪਿੰਡਾਂ ਦੇ, ਪਿੰਡਾਂ ਵਾਲਿਆਂ ਨੂੰ ਬੇਨਤੀ ਕੀਤੀ ਵੀ ਤੁਸੀਂ ਦੁਕਾਨਦਾਰਾਂ ਕੋਲ ਜਾਓ ਪ੍ਰੇਮ ਪਿਆਰ ਨਾਲ ਵੀ ਤੁਹਾਡਾ 5-700 ਹਜ਼ਾਰ ਦਾ ਤਮਾਕੂ ਵਿਕਦਾ ਮਹੀਨੇ ਦਾ, ਤੁਸੀਂ ਸਾਡੇ ਕੋਲ ਆਣ ਕੇ ਪੈਸੇ ਲੈ ਜਾਇਆ ਕਰੋ, ਤਮਾਕੂ ਨਾ ਵੇਚੋ। ਹੁਣ ਇਹ ਤੋਂ ਸੌਫਟ ਤਰੀਕਾ ਕੀ ਹੋ ਸਕਦਾ? ਇੱਕ ਜਿਹੜਾ ਜ਼ਹਿਰ ਵੇਚ ਰਿਹਾ ਕੋਈ, ਉਹਨੂੰ ਜ਼ਹਿਰ ਜੋਗੇ ਪੈਸੇ ਦੇ ਕੇ ਕਹਿ ਰਹੇ ਵੀ ਜ਼ਹਿਰ ਨਾ ਵੇਚ। ਪਾਪਾ ਦੇ ਜੇ ਫੀਮ ਛਕਣੀ ਹੋਵੇ ਤੇ ਪਾਪਾ ਨੂੰ ਪੁੱਛ ਕੇ ਛਕਦੇ ਜੋ ਹੈਂ, ਚਿੱਟਾ ਪੀਣਾ ਪਾਪਾ ਨੂੰ ਪੁੱਛ ਕੇ ਸਰਟੀਫਿਕੇਟ ਲੈਣਾ ਹੁੰਦਾ ਪਾਪਾ ਕੋ, ਉਹ ਅੰਮ੍ਰਿਤ ਪੀਣਾ ਹੈ, ਗੁਰੂ ਦਾ ਖੰਡੇ ਬਾਟੇ ਦੀ ਪਾਹੁਲ ਛਕਣੀ ਤੇ ਪਾਪਾ ਨਹੀਂ ਛਕਣ ਦਿੰਦੇ। ਤੇ ਪਾਪਾ ਕੀ ਹੁੰਦਾ, ਡੈਡੀ ਬਾਪੂ ਕਹੀ ਜਾਂਦਾ, ਕਿਸੇ ਦਿਨ ਛਕ ਕੇ ਚੱਲਦਾ, ਬਾਪੂ ਕਿਹੜਾ ਕੱਢ ਦੇਣ ਲੱਗਾ ਤੇਰੇ ਅੰਦਰੋਂ ਹੈਂ।
ਤੁਸੀਂ ਕਹਿ ਰਹੇ ਹੋ ਨਾ ਬਾਹਰ।
ਅਕਾਲੀ ਫੂਲਾ ਸਿੰਘ ਵਾਂਗੂ ਇੱਕ ਨੇ ਨਾ
ਬੁਲਾ ਕਿੱਥੇ ਆ? ਬੁਲਾ ਕੇ ਲੈ ਕੇ ਜਾ।
ਬਾਹਰ ਬੁਲਾ ਕੇ ਲੈ ਕੇ ਜਾ,
ਛੇਤੀ ਆ। ਹੈਂ?
ਉਹਨੂੰ ਬਾਪੂ ਨੂੰ ਵੀ ਛਕਾ ਦਿੰਦੇ, ਨਾਲ ਤੋਂ ਲੈ ਕੇ ਦਿਆ ਮਾੜਾ ਜਿਹਾ। ਦੇਖੋ ਸੈਂਕੜੇ ਨੌਜਵਾਨ ਇੱਥੇ ਆ ਗਏ ਆ, ਬਹੁਤ ਨੇ ਅੰਮ੍ਰਿਤ ਵੀ ਛਕੇ ਆ, ਤੇ ਜਿਹੜੇ ਇੱਥੇ ਕਈ ਨੌਜਵਾਨ ਆਪਣੇ ਬਹੁਤ ਪ੍ਰਮੁੱਖ ਕਾਰਜਾਂ 'ਚ ਲੱਗੇ ਹੋਏ ਜਿਹੜੇ ਅੱਗੇ, ਉਹ ਪਹਿਲਾਂ ਨਸ਼ੇ ਹੀ ਕਰਦੇ ਸੀ। ਇੱਕ ਦੋ ਨੌਜਵਾਨ ਐਸੇ ਆ ਜਿਨ੍ਹਾਂ ਨੇ 3-3 ਕਿੱਲੇ ਪੈਲੀ ਵੇਚਤੀ ਆਪਣੀ ਨਸ਼ਿਆਂ ਦੇ ਵਿੱਚ, ਉਹ ਛੱਡ ਕੇ ਨਸ਼ੇ ਹੁਣ ਬਹੁਤ ਜਿਹੜੇ ਆਪਣੇ ਜ਼ਰੂਰੀ ਕੰਮ ਹੈ ਉਹਨਾਂ 'ਚ ਲੱਗੇ ਹੋਏ ਆ, ਜਥੇਬੰਦਕ ਢਾਂਚੇ ਨੂੰ ਲੈ ਕੇ ਜਾਂ ਇੱਥੇ ਦੂਜੇ ਨੌਜਵਾਨਾਂ ਦੀ ਸੇਵਾਵਾਂ 'ਚ ਲੈ ਕੇ।
ਜਿਹੜੇ ਘਰ ਦੇ ਦੇਖ ਕੇ ਹੀ ਡਰ ਜਾਂਦੇ ਸੀ, ਅੱਜ ਕਹਿ ਦਿੰਦੇ ਆ ਵੀਡੀਓ ਕਾਲ ਕਰ ਪੁੱਤ, ਦੇਖਣ ਨੂੰ ਦਿਲ ਕਰਦਾ। ਸਾਰੇ ਆਲੇ ਦੁਆਲੇ ਰਾਤ ਨੂੰ ਪਹਿਰਾ ਵੀ ਇੱਥੇ ਮੈਂ ਹੀ ਲਾਉਣਾ ਆ ਜੀ, ਜਿਹਨੂੰ ਮਰਜ਼ੀ ਪੁੱਛ ਸਕਦੇ। ਇੱਥੇ ਅੱਧਾ ਤਾਂ ਮੈਨੂੰ ਲੱਗਦਾ ਵੀ ਮਾਝਾ ਜਾਣਨ ਲੱਗ ਗਿਆ ਆ।
ਕਹਿੰਦੀ YouTube ਤੋਂ ਕਿੱਦਾਂ ਅੰਮ੍ਰਿਤਪਾਲ ਸਿੰਘ ਜੀ YouTube ਤੋਂ ਬਾਹਰ ਕਿੱਦਾਂ ਆ ਗਏ? ਕਹਿੰਦਾ
ਬਾਹਰ ਆ ਗਿਆ ਮੈਂ, ਟੀਵੀ 'ਚ ਬਾਹਰ ਆ ਗਿਆ। ਦੇਖਿਆ ਨਹੀਂ ਮੈਨੂੰ ਦਿਨ ਬਾਹਰ ਦੇਖਿਆ? ਹੂੰ ਚੱਲ ਜੱਫੀ ਪਾ ਦੇਖ, ਜੱਫੀ ਪਾ ਦੇਖ।
ਜੱਫੀ ਪਾ
ਜਿਹੜੇ ਵੀ ਨੌਜਵਾਨ ਆ ਉਹ ਮੈਂ ਜਿੰਨਾ ਕੁ ਮੈਂ ਇਹਨਾਂ ਨੂੰ ਆਬਜ਼ਰਵ ਕੀਤਾ, ਇਹ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਤੋਂ ਭਗੌੜੇ ਨਹੀਂ।
ਇਹਨਾਂ ਦੇ ਅੰਦਰ ਸਿੱਖੀ ਪਈ ਆ, ਪਰ ਇਹ ਉਲਝ ਚੁੱਕੇ ਆ। ਇਹਦੇ ਵਿੱਚ ਇਹਨਾਂ ਦਾ ਕਸੂਰ ਨਹੀਂ ਸੀ, ਕਿਉਂਕਿ ਗੌਰਮੈਂਟ ਨੇ ਜਦੋਂ ਤੁਹਾਨੂੰ ਤਹੱਈਆ ਕਰ ਲਿਆ ਵੀ ਗੁਲਾਮ ਕਰਨਾ ਏ।
ਇਹ ਨਸ਼ਾ ਕੋਈ ਕੁਦਰਤੀ ਨਹੀਂ ਸਾਡੇ ਚ ਆਣ ਵੜਿਆ ਵੀ punjabi ਜਿਹੜੇ ਸਿੱਖ ਨੇ ਉਹਨਾਂ ਨੂੰ ਨਸ਼ੇ ਨਾਲ ਜ਼ਿਆਦਾ ਮੋਹ ਹੈ, ਨਸ਼ੇ ਦੇ ਲੱਗ ਪੈਂਦੇ ਨੇ ਬਿਨਾਂ ਗੱਲ ਤੋਂ। ਇਹ ਸਾਡੀ ਜਿਹੜੀ ਨਸਲਕੁਸ਼ੀ ਹੋਈ ਹੈ, ਉਹ ਤੋਂ ਬਾਅਦ ਚ ਬੜੀ ਪਲੈਨਿੰਗ ਨਾਲ ਇੱਥੇ ਚਿੱਟਾ ਨਸ਼ਾ ਲੈ ਕੇ ਆਂਦਾ, ਉਸ ਨਸ਼ੇ 'ਚ ਨੌਜਵਾਨੀ ਫਸ ਗਈ। ਸਾਡਾ ਵਾਹ ਕਿੰਨਾਂ ਨਾਲ ਪਿਆ ਇਹ ਵੇਖੋ ਮਾੜਾ ਜਿਹਾ। ਇੱਥੇ ਅਰਬਾਂ ਰੁਪਈਆਂ ਦਾ ਕਾਰੋਬਾਰ ਹੈ ਸਾਡੇ ਨੌਜਵਾਨਾਂ ਦੀ ਨਸਲਕੁਸ਼ੀ ਕਰਨ ਲਈ। ਚਿੱਟਾ ਵੇਚਣ ਵਾਲਿਆਂ ਦਾ ਕਾਰੋਬਾਰ ਹੈ ਅਰਬਾਂ ਰੁਪਈਆ ਦਾ। ਉਹ ਅਰਬਾਂ ਰੁਪਈਏ ਇਹਨਾਂ ਲੀਡਰਾਂ ਦੀ ਜੇਬ 'ਚ ਜਾਂਦੇ ਨੇ। ਇਹ ਚਾਹੁੰਦੇ ਨੇ ਵੀ ਸਿੱਖਾਂ ਦੀ ਨਸਲ ਵੀ ਖਤਮ ਹੋਵੇ ਤੇ ਉਸ 'ਚੋਂ ਸਾਨੂੰ ਕਮਾਈ ਵੀ ਹੋਵੇ। ਜਿਹੜੇ ਗੁਟਕਾ ਸਾਹਿਬ ਦੀ, ਜਪਜੀ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਏ ਨੇ, ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਜਿਹੜੀ ਕੁੱਖ ਦਾ ਵਾਸਤਾ ਪਾ ਕੇ ਮੁੱਕਰ ਗਏ ਨੇ, ਜਿਹੜੇ ਬੇਅਦਬੀ ਦਾ ਇਨਸਾਫ ਕਰਨ ਦੀਆਂ ਗੱਲਾਂ ਕਰਕੇ ਮੁੱਕਰ ਗਏ ਨੇ, ਇਹਨਾਂ ਕੁਝ ਨਹੀਂ ਕਰਨਾ, ਉਹਨਾਂ ਸਾਡੇ ਪੁੱਤ ਨਹੀਂ ਬਚਾਉਣੇ।
ਜਿਹੜੀ ਸਰਕਾਰ ਕਹਿੰਦੇ bhagwant Mann ਜੋ ਕਹਿੰਦੇ ਜੀ ਚਿੱਟਾ ਹਟ ਕੇ, ਤੇ ਉਹਦੇ ਨਾਲੋਂ ਵੀ ਜ਼ਿਆਦਾ ਹੋ ਗਿਆ, ਡਬਲ ਹੋ ਗਿਆ ਜੀ। ਆਪ ਸਰਕਾਰਾਂ ਵਿਕਾ ਰਹੀਆਂ ਜੀ।
ਜੇ ਸਰਕਾਰਾਂ ਚਾਹਣ ਤੇ
ਇੱਕ ਦਿਨ ਚ ਬੰਦ ਹੋ ਸਕਦਾ ਨਸ਼ਾ।
ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨਸ਼ੇ ਛਡਾ ਰਹੇ ਹੈ, ਅੰਮ੍ਰਿਤ ਸੰਚਾਰ ਕਰ ਰਹੇ ਹੈ, ਸਾਡੀ ਪਾਰਟੀ ਸ਼ੁਰੂ ਤੋਂ ਇਹ ਚਾਹੁੰਦੀ ਸੀ ਕਿ ਅਸੀਂ ਤਾਂ ਸਿਆਸੀ ਕੰਮ ਕਰ ਰਹੇ ਹਾਂ, ਜੇ ਸਾਡਾ ਵਿੰਗ ਇੱਕ ਹੋਰ ਬਰਾਬਰ ਦਾ ਇਸ ਕੰਮ 'ਚ ਲੱਗ ਜੇ ਅੰਮ੍ਰਿਤ ਪ੍ਰਚਾਰ ਕਰਨ ਦੇ ਲਈ ਤੇ ਨਸ਼ਿਆਂ ਨੂੰ ਛਡਾਉਣ ਦੇ ਲਈ, ਫਿਰ ਆਪਾਂ ਆਪਣੀ ਮੰਜ਼ਿਲ ਦੇ ਉੱਤੇ ਪਹੁੰਚਾਂਗੇ। ਤੇ ਭਾਈ ਅਮ੍ਰਿਤਪਾਲ ਸਿੰਘ ਨੇ ਜਿਹੜਾ ਕੰਮ ਸ਼ੁਰੂ ਕੀਤਾ, ਮੈਂ ਤਾਂ ਬਹੁਤ ਖੁਸ਼ ਹਾਂ, ਪ੍ਰਾਊਡ ਵੀ ਹਾਂ ਕਿ ਇੱਕ ਖੜੀ ਹੋ ਗਈ ਹੈ ਟਕਸਾਲ ਜਿਹੜੀ ਨਸ਼ੇ ਵੀ ਛਡਾਉਂਦੀ ਹੈ ਤੇ ਅੰਮ੍ਰਿਤ ਸੰਚਾਰ ਵੀ ਕਰਦੀ ਹੈ। ਸਰਦਾਰ ਬਸੰਤ ਸਿੰਘ ਦਾ ਜਿਹੜੇ ਇੱਥੇ ਇੰਚਾਰਜ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਸੋਹਣਾ ਕੰਮ ਕਰ ਰਹੇ ਹੈ।
ਅੱਜ ਪੁੱਤਾਂ ਨੂੰ ਲੁਕਾਉਣ ਦਾ ਵੇਲਾ ਨਹੀਂ। ਅੱਜ ਉਹਨਾਂ ਨੂੰ ਜਿਹੜੇ 6-6 ਫੁੱਟੇ ਜਵਾਨ ਹੋਏ ਲੁਕਾ ਕੇ ਵੇਖ ਲਏ ਨਾ, ਤੇ ਅੰਦਰੇ ਹੀ ਟੀਕੇ ਲਾ ਕੇ ਮਰ ਗਏ। ਜਿਹੜੇ ਲੁਕਾਏ ਸੀ ਬਾਥਰੂਮਾਂ 'ਚ ਵੜੇ ਤੇ ਬੂਹੇ ਤੋੜ ਤੋੜ ਕੱਢੇ ਕਿ ਨਹੀਂ ਕੱਢੇ ਆਪਾਂ? ਤੇ ਜੇ ਉਹ ਲੁਕਾ ਕੇ ਰੱਖਣੇ ਆ ਤੇ ਬਸ ਸਤਿਗੁਰ ਦਾ ਕਰਜ਼ਾ ਤੇ ਬਿਲਕੁਲ ਅਸੀਂ ਵੈਸੇ ਨਹੀਂ ਲੱਥ ਸਕਦਾ, ਤੇ ਕੋਈ ਇੱਕ ਕਿਸ਼ਤੇ ਮੋੜ ਦਈਏ। ਕਈ ਭੈਣਾਂ ਆਉਂਦੀਆਂ ਵੀ ਸਾਡੇ ਪੁੱਤਰ ਦਾ ਨਸ਼ਾ ਛਡਵਾ ਦਿਓ, ਤੇ ਅਸੀਂ ਸਵਾਲ ਅੱਗਿਓਂ ਕਰੀਦਾ ਵੀ ਮਾਤਾ ਨਸ਼ਾ ਛੁੱਟ ਜੂ ਪਰ ਲਾਉਣਾ ਕਿਹੜਾ ਨਵਾਂ ਇਹਨੂੰ।
ਕਿਉਂਕਿ ਪਹਿਲਾ ਛਡਾਉਣ ਲਈ ਕੋਈ ਨਵਾਂ ਲਾਉਣਾ ਪੈਣਾ ਹੈ। ਜੇ ਤੇ ਚਾਹੁੰਦੇ ਹੋ ਵੀ ਨਸ਼ਾ ਛੁੱਟ ਜਾਵੇ ਤੇ ਤੁਹਾਨੂੰ ਕਮਾਈਆਂ ਕਰ ਕਰਕੇ ਦਵੇ, ਤੇ ਫਿਰ ਨਹੀਂ ਛੁੱਟਦਾ। ਤੇ ਜੇ ਨਸ਼ਾ ਛਡਾਉਣ ਲੱਗਿਆ ਪ੍ਰਣ ਕਰਨਾ, ਗੁਰੂ ਅੱਗੇ ਅਰਦਾਸ ਕਰਨੀ ਹੈ ਵੀ ਸਾਨੂੰ ਇਹ ਚਿੰਤਾ ਨਹੀਂ ਸਤਿਗੁਰੂ ਜੀਓ ਵੀ ਸਾਡਾ ਪੁੱਤ ਮਰ ਜਾਊ, ਸਾਨੂੰ ਚਿੰਤਾ ਇਹ ਜਿਹੜਾ ਇਹ ਜਲਾਲਤ ਭਰੀ ਮੌਤ ਨਾ ਮਰੇ, ਜੇ ਮਰੇ ਤੇ ਤੁਹਾਡੇ ਧਰਮ ਯੁੱਧ ਦੇ ਵਿੱਚ ਜੂਝਦਾ ਹੋਇਆ ਮਰੇ, ਸਾਨੂੰ ਉਸ ਗੱਲ ਦੀ ਕੋਈ ਚਿੰਤਾ ਨਹੀਂ, ਅਸੀਂ ਖੁਸ਼ੀ ਮਨਾਵਾਂਗੇ। ਹੁਣ ਤੁਸੀਂ ਦੱਸੋ, ਇਹ ਅਰਦਾਸ ਕਰਨ ਦਾ ਜਿਗਰਾ ਹੈਗਾ? ਜਿੱਦਣ ਇਹ ਅਰਦਾਸ ਕਰਨ ਦਾ ਜਿਗਰਾ ਸਾਡੇ 'ਚ ਆ ਗਿਆ, ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਗੱਲ ਕਹਿਣਾ ਖੜ ਕੇ, ਉਸ ਦਿਨ ਤੋਂ ਅਗਲੇ ਦਿਨ ਆਪਣਾ ਪੁੱਤਰ, ਭਰਾ, ਪਤੀ, ਕੋਈ ਵੀ ਭਤੀਜਾ ਜਿਹਦੇ ਲਈ ਅਰਦਾਸ ਕਰਨੀ, ਉਹ ਨਸ਼ੇ ਨੂੰ ਹੱਥ ਨਾ ਲਾਊ।
ਹੁਣ ਅਸੀਂ ਕਰਕੇ ਵਿਖਾਵਾਂਗੇ ਚਿੱਟਾ ਬੰਦ ਪੰਜਾਬ ਚੋਂ। ਮਾਵਾਂ ਸਤੀਆਂ ਪਈਆਂ ਜਿਨ੍ਹਾਂ ਦੇ ਪੁੱਤ ਮੋਢਿਆਂ ਤੇ ਗਏ ਆ। ਮਾਵਾਂ ਪਹਿਲਾਂ ਮਰੀਆਂ ਵੀਆਂ, ਉਹ ਮਾਂ ਪਿਓ ਮਰਿਆ ਹੋਏ। ਸਾਡੇ ਪਿੰਡ 'ਚ ਸ਼ਰੇਆਮ ਵੇਖਦਾ, ਸ਼ਰੇਆਮ ਚੱਕੀਆਂ ਤੇ ਆਟਾ ਨਹੀਂ ਮਿਲਦਾ, ਚਿੱਟਾ ਮਿਲ ਰਿਹਾ। ਬੱਚੇ ਟੀਕੇ ਲਾ ਕੇ ਕੱਲੇ ਕੱਲੇ ਪੁੱਤ ਮਰ ਰਹੇ ਆ ਲੋਕਾਂ ਦੇ, ਕੱਲੇ ਕੱਲੇ ਪੁੱਤ। ਦੱਸੋ ਮਾਵਾਂ ਕਿੱਧਰ ਜਾਣਗੀਆਂ? ਕੱਖ ਨਹੀਂ ਹੋਇਆ ਕੱਖ ਇਸ ਪੰਜਾਬ ਦਾ, ਪਰ ਹੁਣ ਸਾਡਾ ਅੰਮ੍ਰਿਤਪਾਲ ਕਰੂਗਾ।
ਭਾਈ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਜਿਹੜੀ ਵੱਡੀ ਖਬਰ ਸਾਹਮਣੇ ਆਈ ਹੈ, ਉਹ ਇਹ ਹੈ ਕਿ 24 ਜੂਨ ਨੂੰ ਭਾਈ ਅੰਮ੍ਰਿਤਪਾਲ ਦੀ ਰਿਹਾਈ ਜਿਹੜੀ ਹੈ ਉਹ ਮੁਤਵੱਕੇ ਹੈਗੀ ਹੈ। ਉਮੀਦ ਕੀਤੀ ਜਾਂਦੀ ਹੈ ਕਿ 24 ਜੂਨ ਨੂੰ ਭਾਈ ਅੰਮ੍ਰਿਤਪਾਲ ਜਿਹੜੇ ਆ ਰਿਹਾ ਹੋ ਕੇ ਖਡੂਰ ਸਾਹਿਬ ਦੇ ਲੋਕਾਂ ਦੇ ਵਿੱਚ ਆਉਣਗੇ, ਪੰਜਾਬ ਦੇ ਵਿੱਚ ਆਉਣਗੇ ਔਰ ਉਹਨਾਂ ਲੋਕਾਂ ਦਾ ਤਹਿ ਦਿਲ ਨਾਲ ਧੰਨਵਾਦ ਕਰਨਗੇ ਜਿਨ੍ਹਾਂ ਨੇ ਇਸ ਜਿੱਤ ਦੇ ਵਿੱਚ ਸਾਥ ਦਿੱਤਾ, ਕਿਉਂਕਿ ਭਾਈ ਅੰਮ੍ਰਿਤਪਾਲ ਇਸ ਚੋਣਾਂ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਨੇ। ਉਹਨਾਂ ਨੂੰ 4 ਲੱਖ ਦੇ ਕਰੀਬ ਵੋਟਾਂ ਪਈਆਂ ਹੈ, ਲੇਕਿਨ ਉਹਨਾਂ ਦੇ ਵਿਰੋਧੀਆਂ ਦੇ ਮੁਕਾਬਲੇ ਜੇ ਦੇਖਿਆ ਜਾਵੇ ਤੇ ਉਹਨਾਂ ਨੇ ਇਹ ਜਿੱਤ ਜਿਹੜੀ ਹੈ 2 ਲੱਖ ਦੀ ਲੀਡ ਨਾਲ ਹਾਸਲ ਕੀਤੀ ਹੈਗੀ ਹੈ ਭਾਈ ਅੰਮ੍ਰਿਤਪਾਲ ਨੇ। ਔਰ ਇਹ ਪੰਜਾਬ ਦੇ ਵਿੱਚ ਇੱਕ ਰਿਕਾਰਡ ਹੈਗਾ ਵਾ। ਉਹ ਆਜ਼ਾਦਾਨਾ ਤੌਰ ਤੇ ਖੜੇ ਹੋਏ ਸੀਗੇ ਭਾਈ ਅੰਮ੍ਰਿਤਪਾਲ। ਬੀਜੇਪੀ ਜਾਂ ਅਕਾਲੀ ਦਲ ਤਖਤ ਵਾਲੇ ਕਿਹੜੇ ਆ ਜਿਹੜੇ ਅੱਗੇ ਆ ਕੇ ਭਾਈ ਅੰਮ੍ਰਿਤਪਾਲ ਦੀ ਰਿਹਾਈ ਵਿੱਚ ਅਹਿਮ ਕਿਰਦਾਰ ਅਦਾ ਕਰਨਗੇ? ਤੇ ਬੀਜੇਪੀ ਦੀ ਪਾਰਟੀ ਜਿਹੜੀ ਹੈ ਉਹ ਨੰਬਰ ਲੈ ਗਈ ਹੈਗੀ ਹੈ। ਰਵਨੀਤ ਸਿੰਘ ਬਿੱਟੂ ਜਿਹੜੇ ਕਿ ਬੀਜੇਪੀ ਦੀ ਪਾਰਟੀ ਨਾਲ ਤਾਲੁਕ ਰੱਖਦੇ ਆ, ਉਹ ਇਹ ਸੁਰਖੀਆਂ ਦੇ ਵਿੱਚ ਇਸ ਟਾਈਮ ਹੈਗੇ ਆ ਭਾਈ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ। ਔਰ ਇਹ ਗੱਲ ਬਿਲਕੁਲ ਸੱਚ ਹੈਗੀ ਹੈ, ਕਿਉਂਕਿ ਰਵਨੀਤ ਸਿੰਘ ਬਿੱਟੂ ਜਿਹੜੇ ਆ ਉਹਨਾਂ ਨੇ ਭਾਈ ਅੰਮ੍ਰਿਤਪਾਲ ਦੀ ਰਿਹਾਈ ਵਾਸਤੇ ਅੱਗੇ ਵਧੇ ਹੈਗੇ ਔਰ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਦੀ ਮਾਤਾ ਪਿਤਾ ਨਾਲ ਜਾ ਕੇ ਵੀ ਗੱਲਬਾਤ ਕਰਨਗੇ, ਉਹਨਾਂ ਨੂੰ ਵਧਾਈ ਦੇਣਗੇ ਇਸ ਜਿੱਤ ਦੇ ਉੱਤੇ। ਔਰ ਇਹਦੇ ਪਿੱਛੇ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਜਿਹੜੇ ਆ ਉਹ ਇਸ ਦੌੜ ਦੇ ਵਿੱਚ ਪਿੱਛੇ ਰਹਿ ਗਏ ਹੈਗੇ ਆ, ਜਦਕਿ ਬੀਜੇਪੀ ਜਿਹੜੇ ਹੈਗੀ, ਬੀਜੇਪੀ ਪਾਰਟੀ ਦਾ ਜਿਹੜਾ ਮੈਂਬਰ ਹੈ ਰਵਨੀਤ ਸਿੰਘ ਬਿੱਟੂ, ਉਹ ਨੰਬਰ ਲੈ ਗਏ ਹੈਗੇ ਆ। ਉਹਦੀ ਵਜ੍ਹਾ ਇਹ ਵੀ ਹੈ ਕਿ ਅਗਰ ਇਹ ਇਸ ਚੀਜ਼ ਦੇ ਵਿੱਚ ਕਾਮਯਾਬ ਹੋ ਜਾਂਦੇ ਹੈਗੇ ਆ ਤੇ ਫਿਰ ਜਿਹੜੇ ਅੱਗੇ ਵੱਡੀ ਚੋਣਾਂ ਲੜੀ ਜਾਏਗੀ, ਉਹਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ ਔਰ ਇਹ ਪੰਜਾਬ ਦੇ ਵਿੱਚ ਵੱਡੀ ਲੀਡ ਦੇ ਨਾਲ ਜਿੱਤ ਸਕਣਗੇ, ਕਿਉਂਕਿ ਜਿਹੜੇ ਲੋਕ ਭਾਈ ਅੰਮ੍ਰਿਤਪਾਲ ਦੇ ਨਾਲ ਹੈਗੇ ਆ, ਉਹ ਇਹਨਾਂ ਦੀ ਸਪੋਰਟ ਵੀ ਕਰਨਗੇ। ਇਹ ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।